ਲਓ ਜੀ, ਜਿਹੜਾ ਚੁਰਾਸੀ ਦਾ ਦਰਦ ਹੈ, ਸਿੱਖਾਂ ਵਾਸਤੇ ਨਾ ਭੁੱਲਣਯੋਗ ਸਾਕਾ ਹੈ, ਜਿਸ ਦੇ ਵਿੱਚ ਲੱਖਾਂ ਨੌਜਵਾਨਾਂ ਦਾ ਜਿਹੜਾ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਉਸ ਵੇਲੇ ਦੇ ਅਫਸਰਾਂ ਨੇ ਇੱਕ ਫੀਤਿਆਂ ਖਾਤਰ, ਅਫਸਰਸ਼ਾਹੀ ਖਾਤਰ ਜਿਹੜਾ ਝੂਠੇ ਨੌਜਵਾਨਾਂ ਦੇ ਮੁਕਾਬਲੇ ਬਣਾ ਕੇ ਉਹਨਾਂ ਨੂੰ ਮਾਰਿਆ ਸੀ। ਤੇ ਉਸ ਦੇ ਵਾਸਤੇ ਅਸੀਂ ਇੱਕ ਹੁਣ ਜਿਹੜਾ ਤੁਸੀਂ ਦੇਖਿਆ ਸਨੀ ਸਿੰਘ ਨੇ ਇੱਕ ਉਸ ਟਾਈਮ ਦਾ ਪਾਪੀ ਬਚਿਆ ਹੋਇਆ ਸੀਗਾ ਤੇ ਉਸ ਨੂੰ ਗੱਡੀ ਚਾੜ੍ਹਿਆ, ਤੇ ਉਸ ਵੇਲੇ ਦੀ ਅਸੀਂ ਇੱਕ ਸ਼ਾਇਰੀ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਤੇ ਸਾਡੇ ਚੈਨਲ ਨੂੰ ਫੋਲੋ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਜਿਹਨੂੰ ਵੀ ਵਧੀਆ ਲੱਗੇ, ਜਿਹਨੂੰ ਵੀ ਸਿੱਖੀ ਨਾਲ ਪਿਆਰ ਹੈ। ਕਿ ਜਦ ਵੀ ਆਵੇ ਯਾਦ ਸਾਨੂੰ, ਛਾ ਜੇ ਚਿਹਰੇ ਉੱਤੇ ਉਦਾਸੀ, ਲੱਖ ਵਾਰੀ ਭੁੱਲ ਕੇ ਦੇਖ ਲਈ, ਨਹੀਂ ਭੁੱਲਦੀ ਸਾਨੂੰ ਚੁਰਾਸੀ। ਕੁਝ ਕੁ ਅਫਸਰਾਂ ਫੀਤਿਆਂ ਦੇ ਲਈ ਬੜਾ ਹੜਕੰਪ ਮਚਾਇਆ, ਝੂਠਾ ਪੁਲਿਸ ਮੁਕਾਬਲਾ ਨੌਜਵਾਨਾਂ ਦਾ ਸੀ ਬਣਾਇਆ। ਕੁੱਖਾਂ ਮਾਵਾਂ ਦੀਆਂ ਕੀਤੀਆਂ ਖਾਲੀ, ਸੋਹਣੇ ਪੁੱਤ ਮਰਵਾਏ, ਸੁਹਾਗ ਮਾਰ ਕੇ ਕੀਤੇ ਅਰਨੀਆਂ ਜਦੋਂ ਝੂਠੇ ਕੇਸ ਬਣਾਏ। ਉਸ ਵੇਲੇ ਦਾ ਬਚਿਆ ਪਾਪੀ ਸਨੀ ਸਿੰਘ ਨੇ ਗੱਡੀ ਚਾੜ੍ਹ ਦਿੱਤਾ, ਪਤਾ ਨਹੀਂ ਕਿੰਨੇ ਸਿੱਖਾਂ ਦਾ ਅੱਜ ਧੁਖਦਾ ਕਾਲਜਾ ਠਾਰ ਦਿੱਤਾ। ਲੰਮੀ ਉਮਰ ਕਰੀਂ ਮਾਲਕਾ, ਇਹੋ ਕਰਾਂ ਦੁਆਵਾਂ ਮੈਂ, ਭਾਈ ਸਨੀ ਸਿੰਘ ਦੇ ਚਰਨਾਂ ਦੇ ਵਿੱਚ ਲੱਖ ਵਾਰੀ ਸੀਸ ਝੁਕਾਵਾਂ ਮੈਂ, ਲੱਖ ਵਾਰੀ ਸੀਸ ਝੁਕਾਵਾਂ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।